SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ, ਤੁਸੀਂ ਖੁਦ ਦੇਖ ਸਕਦੇ ਹੋ ਕਿ ਇਸ ਟਾਈਮ ਜਿਹੜਾ ਗਰਮੀ ਦਾ ਮਾਹੌਲ ਆ ਤੇ ਘਰ ਦੇ ਵਿੱਚ ਆਪਾਂ ਗਰਮੀ ਤੋਂ ਰਾਹਤ ਪਾਉਣ ਲਈ ਹਰ ਇੱਕ ਹੱਥਕੰਡਾ ਅਪਣਾਉਂਦੇ ਆ, ਚਾਹੇ ਏਸੀ ਲਾਉਂਦੇ ਆ, ਪੱਖੇ ਲਾਉਂਦੇ ਆ, ਕੂਲਰ ਲਾਉਂਦੇ ਆ। ਲੇਕਿਨ ਅੱਜ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਵਾਂਗੇ ludhiana ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਝੁੱਗੀ ਝੌਂਪੜੀਆਂ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਦੀ ਕਿਹੋ ਜਿਹੀ ਜ਼ਿੰਦਗੀ ਔਰ ਕਿਹੋ ਜਿਹੇ ਉਹਨਾਂ ਦੇ ਹਾਲਾਤ ਆ ਔਰ ਗਰਮੀ ਦੇ ਵਿੱਚ ਕਿਵੇਂ ਉਹ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਤੁਸੀਂ ਖੁਦ ਬਿਆਨ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਖੁਦ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਕਿਹੋ ਜਿਹੇ ਹਾਲਾਤ ਨੇ ਔਰ ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਆਪਣਾ?
ਸੰਜੇ।
ਸੰਜੇ, ਕਿਵੇਂ ਦੇਖਦੇ ਹੋ ਤੁਸੀਂ ਇਸ ਟਾਈਮ ਗਰਮੀ ਦਾ ਪੂਰੀ ਮਤਲਬ ਵੱਟ ਕੱਢੇ ਹੋਏ ਨੇ, ਗਰਮੀ ਪੂਰੀ ਜ਼ੋਰਾਂ ਦੇ ਉੱਤੇ ਆ, ਇਸ ਟਾਈਮ ਝੁੱਗੀ ਝੌਂਪੜੀ ਦੇ ਵਿੱਚ ਲੋਕ ਰਹਿ ਰਹੇ ਨੇ, ਕਿਵੇਂ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ?
ਗਰਮੀ ਦਾ ਮੌਸਮ ਹੈ ਸਰ, ਕੀ ਕਰੀਏ, ਮਜਬੂਰੀ ਮਜਬੂਰੀ ਕਰਕੇ ਦਿਨ ਬਤੀਤ ਕਰਦੇ ਪਏ ਆ। ਬਾਕੀ ਕੋਈ ਗੌਰਮੈਂਟ ਦੀ ਕੋਈ ਸੁਵਿਧਾ ਆਉਂਦੀ ਤਾਂ ਹੈ ਨਹੀਂ ਇੱਥੇ। ਹਰ ਟਾਈਮ ਕਹਿ ਦਈਏ ਬਈ ਸਾਨੂੰ ਕੋਈ ਮੀਟਰ ਬਿਠਾ ਕੇ ਦੇ ਦਿਓ ਜਾਂ ਸਾਨੂੰ ਕੋਈ ਲਾਈਟ ਬਿਠਾ ਕੇ ਦੇ ਦਿਓ, ਕੋਈ ਗੌਰਮੈਂਟ ਦੀ ਸੁਵਿਧਾ ਆਉਂਦੀ ਨਹੀਂ ਹੈ। ਬਾਕੀ ਅਸੀਂ ਸਾਰੇ ਪਾਸੇ ਘੁੰਮੇ ਵੀ ਫਿਰੇ ਵੀ, ਸਾਰਿਆਂ ਨੂੰ ਬੋਲਿਆ ਵੀ ਭਾਜੀ ਮੈਂ ਕਿਹਾ ਸਾਡੇ ਇਹ ਕਰਾ ਦਿਓ, ਸੀਵਰੇਜ ਦੀਆਂ ਨਾਲੀਆਂ ਪਵਾ ਦਿਓ ਜਾਂ ਫਿਰ ਸਾਡੇ ਲੋਕਾਂ ਨੂੰ ਇੱਕ ਛੋਟੇ ਮੋਟੇ ਮਕਾਨ ਇੱਥੇ ਬਣਾ ਕੇ ਦੇ ਦਿਓ, ਜਿਸ ਦਾ ਕਿਰਾਇਆ ਜਿੱਦਾਂ ਕਿ ਉਹਦਾ ਪੈਸਾ ਵੀ ਅਸੀਂ ਭਰ ਦਾਂਗੇ, ਗੌਰਮੈਂਟ ਸਾਨੂੰ ਮਕਾਨ ਹੀ ਬਣਾ ਕੇ ਦੇ ਦੇਵੇ। ਇਹ ਅਸੀਂ ਕਈ ਵਾਰੀ ਕਈ ਲੀਡਰਾਂ ਨੂੰ ਸਾਰਿਆਂ ਨੂੰ ਕਹਿ ਚੁੱਕੇ ਆ, ਪਰ ਹਜੇ ਤੱਕ ਕੋਈ ਸੁਵਿਧਾ ਇੱਦਾਂ ਦੀ ਕੋਈ ਇੱਥੇ ਮਿਲੀ ਨਹੀਂ।
ਇਹ ਜਿਹੜੀ ਜਗ੍ਹਾ ਹੈ, ਇਹ ਮੰਨ ਲਓ ਕਿਵੇਂ ਸਰਕਾਰੀ ਜਗ੍ਹਾ ਹੈ?
ਇਹ ਜਗ੍ਹਾ ਤਾਂ ਹੈਗੀ ਪ੍ਰਾਈਵੇਟ, ਇਹ ਪੁਰਾਣੇ ਸਾਡੇ ਦਾਦਾ ਪੜਦਾਦਾ ਇੱਥੇ ਰਹਿੰਦੇ ਸੀਗੇ, ਉਸ ਟਾਈਮ ਦੇ ਅਸੀਂ ਰਹਿੰਦੇ ਆ ਰਹੇ ਆ। ਤੋ ਉਸ ਦਿਨ ਦੇ ਅੱਜ ਤੱਕ ਇੱਕ ਵਾਰੀ ਸਰਕਾਰੀ ਕਮੇਟੀ ਆਈ ਸੀਗੀ, ਪੱਕੇ ਮਕਾਨ ਬਣੇ ਸੀਗੇ, ਲੋਕਾਂ ਨੇ ਬਣਾਏ ਸੀ ਥੋੜ੍ਹਾ ਥੋੜ੍ਹਾ ਪੈਸੇ ਪੈਸੇ ਲਾ ਕੇ। ਉਹ ਮਕਾਨ ਸਰਕਾਰ ਨੇ ਤੋੜਤੇ ਪਿਛਲੇ 15 ਸਾਲ ਪਹਿਲੇ ਉਹਨਾਂ ਨੇ ਤੋੜਤੇ। ਤੋੜਨ ਦੇ ਬਾਅਦ ਫਿਰ ਇੱਦਾਂ ਹੀ ਆ, ਜਿੱਦਾਂ ਜ਼ਿੰਦਗੀ ਬਸਰ ਕਰਦੇ ਇੱਦਾਂ ਹੀ ਕਰਦੇ ਪਏ ਆ।
ਇਹ ਕਿੰਨੀ ਜਗ੍ਹਾ ਕਿੰਨੀ ਦੇਰ ਦੇ ਉੱਤੋਂ ਗੱਲ ਕੀਤੀ ਜਾਵੇ, ਤੁਸੀਂ ਕਹਿ ਰਹੇ ਹੋ ਕਿ ਸਾਡੇ ਦਾਦਾ ਪੜਦਾਦਾ ਇਸ ਇੱਥੇ ਜਗ੍ਹਾ ਤੇ ਰਹਿੰਦੇ ਸੀ, ਮੰਨ ਲਓ ਇਹ ਝੁੱਗੀਆਂ ਦੇ ਵਿੱਚ ਉਦੋਂ ਦੀਆਂ ਝੁੱਗੀਆਂ ਚੱਲੀਆਂ ਆ ਰਹੀਆਂ ਨੇ?
ਹਾਂ, ਉਦੋਂ ਦੀ ਚੱਲੀ ਆ ਰਹੀਆਂ ਨੇ। ਇਹਨੂੰ ਘੱਟੋ ਘੱਟ ਵੀ 40-45 ਸਾਲ ਹੋ ਗਏ ਇਸ ਚੀਜ਼ ਨੂੰ। 40-45 ਸਾਲ ਤੋਂ ਇੱਧਰ ਰਹਿ ਰਿਹਾ, ਸਾਰੇ ਰਾਸ਼ਨ ਕਾਰਡ ਹੈ, ਵੋਟਰ ਕਾਰਡ ਹੈ, ਹਰ ਚੀਜ਼ ਹੈਗੇ ਆ, ਪਰ ਸਰਕਾਰੀ ਸੁਵਿਧਾ ਕੁਛ ਨਹੀਂ ਹੈ।
ਅੱਛਾ, ਵੋਟਾਂ ਵੀ ਬਣ ਗਈਆਂ, ਰਾਸ਼ਨ ਕਾਰਡ ਵੀ ਬਣ ਗਏ, ਲੇਕਿਨ ਸਰਕਾਰ ਵੱਲੋਂ ਇੱਥੇ ਕੋਈ ਸੁਵਿਧਾ ਨਹੀਂ ਦਿੱਤੀ ਗਈ।
ਨਹੀਂ ਦਿੱਤੀ ਗਈ।
ਤੇ ਜਿਹੜੀ ਇਹ ਇੱਥੇ ਬਿਜਲੀ ਦੀ ਗੱਲ ਕੀਤੀ ਜਾਵੇ, ਇੱਥੇ ਬਿਜਲੀ ਨਹੀਂ ਹੈ?
ਨਹੀਂ, ਕਿਸੇ ਕੋਲ ਮਸਜਿਦ ਕੋਲ ਬਿਜਲੀ ਲੈ ਲਈ ਵੀ ਜਾਂਦਾ ਹੈ ਜਾਂ ਕਿਸੇ ਕੋਲ ਡੀਲਰ ਕੋਲ ਬਿਜਲੀ ਲੈ ਲਈ, ਇਹੀ ਕੰਮ ਹੈ, ਦੂਜਾ ਕੁਛ ਨਹੀਂ। ਯਾਨੀ ਕਿ ਦੋ ਦਿਨੇ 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 ਚਲਾ ਲਓ, ਰਾਤ ਨੂੰ ਠੰਡਾ ਤਾਂ ਸੁੱਤੇ ਪਏ ਜਾਓ, ਬਸ ਇਹੀ ਸਮਝ ਹੈ।
ਤੁਸੀਂ ਦੇਖ ਸਕਦੇ ਹੋ ਕਿ ਕੈਸੀ ਇੱਕ ਨਰਕ ਭਰੀ ਜ਼ਿੰਦਗੀ ਇੱਥੇ ਬਤੀਤ ਕਰ ਰਹੇ ਨੇ। ਲੇਕਿਨ ਗੱਲ ਕੀਤੀ ਜਾਵੇ ਅਗਰ ਇੱਥੇ ਜੇ ਦੇਖਿਆ ਜਾਵੇ ਕਿ ਜਿਹੜੀਆਂ ਝੁੱਗੀ ਝੌਂਪੜੀ ਦੇ ਵਿੱਚ ਲੋਕ ਰਹਿ ਰਹੇ ਨੇ ਔਰ ਕਾਫੀ ਦਾਦੇ ਪੜਦਾਦਿਆਂ ਦੇ ਉੱਤੋਂ ਇਹ ਜਿਹੜੀ ਜਗ੍ਹਾ ਆ, ਉਹਨਾਂ ਦਾ ਕਹਿਣ ਦਾ ਮਕਸਦ ਇਹ ਆ ਕਿ ਇਹ ਦਾਦੇ ਪੜਦਾਦਿਆਂ ਦੇ ਉੱਤੋਂ ਜਿਹੜੀਆਂ ਝੁੱਗੀਆਂ ਝੌਂਪੜੀਆਂ ਬਣੀਆਂ ਹੋਈਆਂ ਨੇ, ਉਦੋਂ ਤੋਂ ਹੀ ਇੱਥੇ ਇਹ ਰਹਿ ਰਹੇ ਨੇ ਔਰ ਆਪਣਾ ਜੀਵਨ ਬਤੀਤ ਕਰ ਰਹੇ ਨੇ, ਲੇਕਿਨ ਇੱਥੇ ਕੋਈ ਸੁਵਿਧਾ ਨਹੀਂ ਦਿੱਤੀ ਗਈ। ਅਗਰ ਜੇ ਉਹਨਾਂ ਨੇ ਘਰ ਬਣਾਉਣੇ ਚਾਹੇ ਸੀ ਤੇ ਇਹ ਢਾਹ ਦਿੱਤੇ ਗਏ। ਇਹ ਆਪਾਂ ਇਸ ਸਬੰਧ ਦੇ ਵਿੱਚ ਆਪਾਂ ਹੋਰ ਗੱਲਬਾਤ ਕਰਾਂਗੇ ਕਿ ਇਹ ਜਿਹੜੇ ਘਰ ਢਾਹ ਦਿੱਤੇ ਗਏ ਸੀ, ਅਗਰ ਇਹ ਪ੍ਰਾਈਵੇਟ ਜਗ੍ਹਾ ਆ, ਅਗਰ ਇਹ ਖਰੀਦ ਵੀ ਸਕਦੇ ਸੀ, ਫਿਰ ਇਹ ਘਰ ਢਾਏ ਕਿਉਂ ਇੱਥੇ?
हाँ जी।
क्या नाम है भैया?
मेरा नाम अमरनाथ है। मेरा पिता नाम तुकाराम। ये पहले स्टार्ट में मेरे पिता नाम ने झुग्गी रसी की थी, उसको हो गए 40 साल। 40 साल तो झुग्गी वासी इधर रहते गए, मगर इसकी सुनवाई आज तक किसी ने की नहीं, ना पानी सुविधा, ना लाइट की सुविधा, ना कुछ सुविधा भाई साहब। हाँ जी।
ਕੀ ਕਾਰਨ ਸੀਗਾ ਕਿ ਜਦੋਂ ਤੁਸੀਂ ਇਸ ਟਾਈਮ ਤੋਂ ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
40-45 साल हो गए।
40-45 ਸਾਲ ਹੋ ਗਏ। 40-45 ਸਾਲਾਂ ਤੋਂ ਤੁਸੀਂ ਇਹ ਜਗ੍ਹਾ ਨੂੰ ਖਰੀਦਣ ਦੀ ਕੋਸ਼ਿਸ਼ ਨਹੀਂ ਕੀਤੀ?
नहीं की थी बस।
ਅੱਛਾ, ਇੱਥੇ ਇੱਦਾਂ ਹੀ ਰਹਿ ਰਹੇ ਹੋ ਤੁਸੀਂ।
इधर ही।
ਤੇ ਇਹ ਮੰਨ ਲਓ ਇਹ ਜਿਹੜੀ ਇਹ ਸ਼ਾਮਲਾਟ ਦੇ ਵਿੱਚ ਆਉਂਦੀ ਹੈ ਜਾਂ ਮੰਨ ਲਓ ਕਿਵੇਂ?
ये ट्रांसपोर्ट नगर रहते हैं, ट्रांसपोर्ट नगर।
ਨਹੀਂ, ਇਹ ਸਰਕਾਰੀ ਜਗ੍ਹਾ ਆ ਜਾਂਦੀ ਹੈ ਕਿ ਪ੍ਰਾਈਵੇਟ ਜਗ੍ਹਾ ਹੈ?
प्राइवेट जगह है, प्राइवेट जगह है।
ਪ੍ਰਾਈਵੇਟ ਜਗ੍ਹਾ।
हाँ जी।
ਇਸ ਟਾਈਮ ਕਰੋਨਾ ਮਹਾਮਾਰੀ ਪੂਰੇ ਜ਼ੋਰਾਂ ਤੇ ਚੱਲ ਰਹੀ ਆ। ਕਰੋਨਾ ਮਹਾਮਾਰੀ ਦੀ ਜਿਹੜੀ ਚੈੱਕਅਪ ਆ ਸਾਰੇ ਪਾਸੇ ਹੋ ਰਹੇ ਆ।
हाँ, पूरे जोरों शोरों से सबकी ख्याल रखते हैं हम, सबको मास्क भी पहना थे। अभी मैं पहना, मैं अभी आया हूँ, सो के उठा आपके आए हैं इसलिए।
ਤੇ ਇੱਥੇ ਜਿਹੜੀ ਕਰੋਨਾ ਮਹਾਮਾਰੀ ਦੀ ਅਗਰ ਮੰਨ ਲਓ ਗੱਲ ਕੀਤੀ ਜਾਵੇ, ਇੱਥੇ ਮਾਸਕ ਵੀ ਤੁਸੀਂ ਕਹਿੰਦੇ ਹੋ ਮੈਂ ਪਾਉਂਦੇ ਆ, ਲੇਕਿਨ ਇੱਥੇ ਕੋਈ ਚੈੱਕ ਕਰਨ ਵਾਸਤੇ ਆਇਆ ਕੋਈ?
हाँ जी, मास्क
ਕਰੋਨਾ ਮਹਾਮਾਰੀ ਜਿਸ ਟਾਈਮ ਇੰਨੀ ਚੱਲ ਰਹੀ ਹੈ, ਇੱਥੇ ਕੋਈ ਵੈਕਸੀਨ ਵਾਸਤੇ ਕਿਸੇ ਨੂੰ ਕਿਹਾ? ਕੋਈ
ਵੈਕਸੀਨ ਵਾਸਤੇ ਕੋਈ ਨਹੀਂ ਆਇਆ। ਵੈਕਸੀਨ ਵਾਸਤੇ ਭਾਜੀ ਕੋਈ ਨਹੀਂ ਆਇਆ ਇੱਥੇ, ਨਾ ਵੈਕਸੀਨ ਵਾਸਤੇ ਕੋਈ ਆਇਆ, ਨਾ ਹੀ ਕੋਈ ਸਮਝ ਲਓ ਕੋਈ ਲੇਡੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਲੈ ਜਾਣ ਤੱਕ ਕੋਈ ਨਹੀਂ ਆਉਂਦਾ, ਠੀਕ ਹੈ, ਜਾਂ ਕੋਈ ਨੇੜੇ ਤੇੜੇ ਕੋਈ ਹਸਪਤਾਲ ਹੈ ਨਹੀਂ।
ਗੱਲ ਕਰਾਂਗੇ ਆਪਾਂ। ਕਿੱਦਾਂ ਦੀ ਪ੍ਰੋਬਲਮ ਆ ਪਈ ਹੈ ਜੇ ਅਗਰ ਹਸਪੀਟਲ ਦੇ ਵਿੱਚ ਕੋਈ?
ਪ੍ਰੋਬਲਮ ਇੱਦਾਂ ਸਰ, ਜਿੱਦਾਂ ਹੁਣ ਲੇਡੀ ਦਾ ਕਿਸੇ ਦਾ ਪ੍ਰੋਬਲਮ ਹੈ, ਲੇਡੀ ਦੀ ਪ੍ਰੋਬਲਮ ਹੈ, ਜਾਂ ਕਿਸੇ ਨੂੰ ਬੁਲਾਇਆ ਜਾਵੇ ਤਾਂ ਕਈ ਲੇਡੀ ਇੱਥੇ ਆਉਂਦੀਆਂ ਨੇ, ਉਹ ਐਨੀ ਟਾਈਮ ਆਉਂਦੀਆਂ ਨੇ, ਉਹਨੂੰ ਲੱਭਣ ਜਾਈਏ ਤਾਂ ਕਿੱਥੇ ਉਹਨਾਂ ਦਾ ਠਿਕਾਣਾ ਉਹ ਵੀ ਪਤਾ ਨਹੀਂ ਇੰਨੀ ਚੀਜ਼ਾਂ, ਠੀਕ ਹੈ। ਦੂਜਾ ਕਿਸੇ ਕਿਸੇ ਲੇਡੀ ਨੂੰ ਕੋਈ ਦਿਮਾਗੀ ਤੌਰ 'ਤੇ ਪ੍ਰੋਬਲਮ ਹੈ, ਗਰੀਬ ਲੋਕਾਂ ਨੂੰ ਸੁਵਿਧਾ ਹਰ ਗੌਰਮੈਂਟ ਹਰ ਸੰਸਥਾ ਦਿੰਦੀ ਹੈ, ਪਰ ਇੱਥੇ ਉਹ ਸੰਸਥਾ ਦੀ ਸੇਵਾ ਹੀ ਨਹੀਂ, ਕੁਝ ਵੀ ਨਹੀਂ ਹੈ। ਸਮਝ ਲਓ ਅਚਾਨਕ ਕਿਸੇ ਮਰੀਜ਼ ਨੂੰ ਕਰੋਨਾ ਹੋ ਗਿਆ, ਸਮਝ ਲਓ ਗਰੀਬ ਬੰਦਾ ਕਿੱਥੇ ਭੱਜੂਗਾ ਹਸਪਤਾਲ ਤੱਕ? ਹਸਪਤਾਲ 'ਚ ਅਗਰ ਬੈੱਡ ਨਾ ਹੋਣ ਤਾਂ ਕੀ ਕਰੂਗਾ? ਪ੍ਰਾਈਵੇਟ ਲੈ ਕੇ ਜਾਊਗਾ। ਜੇ ਪ੍ਰਾਈਵੇਟ ਉਹ ਲੈ ਕੇ ਗਿਆ ਤਾਂ ਉਹਨੂੰ ਪੈਸੇ ਦੀ ਦਿੱਕਤ ਹੋਊ, ਕਿੱਥੋਂ ਕੌਣ ਦਊਗਾ ਪੈਸਾ? ਗਰੀਬ ਦਾ ਉੱਦਾਂ ਹੀ ਮਰ ਜਾਣਾ।
ਬਿਲਕੁਲ। ਗੱਲ ਕੀਤੀ ਜਾਵੇ ਜਿਹੜੇ ਜ਼ਿਆਦਾ ਝੁੱਗੀ ਝੌਂਪੜੀ ਦੇ ਵਿੱਚ ਜਿਹੜੇ ਇੱਥੇ ਰਹਿ ਰਹੇ ਨੇ ਝੁੱਗੀਆਂ ਦੇ ਵਿੱਚ ਲੋਕ, ਇਹ ਕੀ ਕੰਮ ਕਰਦੇ ਨੇ?
ਕਈ ਤਾਂ ਆਪਣਾ ਰੁਜ਼ਗਾਰ ਕਰਨ ਜਾਂਦੇ ਨੇ ਔਰ ਕਈ ਲੋਕ ਇੱਥੇ ਮੰਗਣ ਖਾਣ ਜਾਂਦੇ ਨੇ। ਕਈਆਂ ਕੋਲ ਗਊਆਂ ਹੈਗੀਆਂ ਨੇ, ਦੋ ਚਾਰ ਗਊਆਂ, ਘੁੰਮਣ ਫਿਰਨ ਜਾਂਦੇ, ਗਊ ਨੂੰ ਖਿਲਾਉਂਦੇ, ਖੁਦ ਨੂੰ ਖਾਂਦੇ ਆ, ਠੀਕ ਹੈ। ਔਰ ਕਈ ਤਾਂ ਫੈਕਟਰੀਆਂ 'ਚ, ਕਿਸੇ ਕੰਪਨੀਆਂ 'ਚ ਕੰਮ ਕਰਦੇ ਆ।
ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਗਰੀਬ ਤਬਕਾ ਇੱਥੇ ਜਿਹੜਾ ਬਿਲਕੁਲ ਗਰੀਬ ਤਬਕਾ ਇੱਥੇ ਰਹਿ ਰਿਹਾ ਵਾ ਔਰ ਕੋਈ ਮੰਗ ਕੇ ਆਪਣਾ ਗੁਜ਼ਾਰਾ ਕਰਦੇ ਆ, ਕੋਈ ਕਿੱਦਾਂ ਕਰਦੇ ਆ। ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਆ ਆਪਣੇ ਚੈਨਲ ਦੇ ਉੱਤੇ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕੀ ਮਾਹੌਲ ਆ ਝੁੱਗੀਆਂ ਦੀਆਂ ਅਗਰ ਗੱਲਾਂ ਕੀਤੀਆਂ ਜਾਣ ਤਸਵੀਰਾਂ। ਆਪ ਯਹੀਂ ਪੇ ਰਹਤੇ ਹੋ?
हाँ, यहीं पे रहते हैं हम।
कितने साल हो गए आपको?
हमको तो बहुत साल हो गए इधर रहते हम।
इधर रहते, लेकिन हमारी कोई सुविधा नहीं है, पानी नहीं है।
आप यहीं पे अगर झुग्गी में रहते हो, आप कोई क्या काम करते हो आप?
झुग्गी में रहते हो। हम गौशाला के काम करते हैं, गौ माता लेके मांगने मांगने खाने वाले लोग, हम मांगने जाते हैं। लोग ऐसे थोड़ा बहुत दान कर लेते, उसी में हम लोग गुजारा कर लेते हैं। हाँ, कोई हमको तो ये सारी गंदगी की जगह है, कोई हमारा सुविधा नहीं है, कुछ नहीं है। कोई तो गरीब लोगों के लिए कुछ ना कुछ तुम लोग करो, हाँ, गरीब के लिए।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿੰਨੇ ਲੋਕ ਰਹਿ ਰਹੇ ਨੇ, ਸਾਰੇ ਹੀ ਪਰੇਸ਼ਾਨ ਨੇ ਔਰ ਉਹਨਾਂ ਦਾ ਇਹ ਕਹਿਣਾ ਆ ਕਿ ਇੱਥੇ ਸਾਡੀਆਂ ਵੋਟਾਂ ਬਣ ਚੁੱਕੀਆਂ ਨੇ, ਰਾਸ਼ਨ ਕਾਰਡ ਬਣ ਚੁੱਕੇ ਆ, ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ। ਇੱਥੇ ਜਿਹੜੇ ਅਸੀਂ ਗੰਦਗੀ ਦੇ ਵਿੱਚ ਰਹਿ ਰਹੇ ਆ, ਕਿਰਾਇਆ ਅਸੀਂ ਨਹੀਂ ਭਰ ਸਕਦੇ। ਉਹਨਾਂ ਦਾ ਇਹ ਕਹਿਣਾ ਆ ਕਿ ਕਿਰਾਏ ਤੇ ਅਸੀਂ ਨਹੀਂ ਰਹਿ ਸਕਦੇ, ਕਿ ਇੱਥੇ ਅਸੀਂ ਮੰਗ ਕੇ ਗੁਜ਼ਾਰਾ ਕਰਦੇ ਆ ਔਰ ਇੱਥੇ ਹੀ ਅਸੀਂ ਆਪਣਾ ਜੀਵਨ ਬਤੀਤ ਕਰਦੇ ਆ। ਇੱਥੇ ਦੇ ਕੀ ਹਾਲਾਤ ਨੇ, ਤੁਸੀਂ ਖੁਦ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਪੱਖੇ ਦੀ ਲੋੜ ਹੁੰਦੀ ਆ ਗਰਮੀ ਦੇ ਵਿੱਚ ਰਹਿਣ ਲਈ, ਗਰਮੀ ਤੋਂ ਰਾਹਤ ਪਾਉਣ ਲਈ ਕੂਲਰ ਦੀ ਲੋੜ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੀ ਹਾਲਾਤ ਨੇ।
क्या हमारे हालत बाबा ऐसा ही है, क्या करें।
ਤੁਸੀਂ ਦੇਖ ਸਕਦੇ ਹੋ ਕਿ ਗਰਮੀ ਦੇ ਵਿੱਚ ਕਿੰਨਾ ਜ਼ਿਆਦਾ ਬੁਰਾ ਹਾਲ ਆ ਔਰ ਕਿਵੇਂ ਇੱਥੇ ਰਹਿ
हाल यही होता है, गौर गरीब को कोई किसी सहायता सरकार देगी नहीं, कौन देगा? सोलह सोलह ही।
ਕੀ ਵੋਟਾਂ ਪਾਉਂਦੇ ਤੁਸੀਂ ਇੱਥੇ?
हाँ,
ਵੋਟ ਬਣੀ ਹੈ ਆਪਕੀ?
वोट तो बनी है हमारे,
वोट तो बनी हमारी,
यहाँ पे वोट डालते हो आप?
वोट डालते हमको 40 साल हुआ है, 40 साल हुआ हमको, हम वोट डालते हैं।
डालते वोट।
हमारा क्या कुछ ही फायदा नहीं, हाल कोई भी हमारा सरकार नहीं करे।
हालचाल कुछ भी सरकार लोग नहीं कर रहे हमारे।
मच्छर इतना हमको काटता है, लाइट नहीं, कुछ नहीं।
खाली कहते तुम वोट डालो, ऐसे करो वैसे करो।
हाँ हाँ, तुमको हम कुछ भी बना के देंगे, कुछ भी नहीं बनाते हमारे।
वोट डालने से हमारा कुछ फायदा नहीं हो रहा है।
ਅੱਛਾ, ਉਹਨਾਂ ਦਾ ਕਹਿਣਾ ਇਹ ਆ ਕਿ ਖਾਲੀ ਵਾਅਦੇ ਕੀਤੇ ਜਾਂਦੇ ਨੇ, ਜਦੋਂ ਇਲੈਕਸ਼ਨ ਆਉਂਦੇ ਨੇ ਤੇ ਵੋਟਾਂ ਲੈ ਲਿੱਤੀਆਂ ਜਾਂਦੀਆਂ ਨੇ, ਲੇਕਿਨ ਵਾਅਦੇ ਵੱਡੇ ਵੱਡੇ ਕੀਤੇ ਜਾਂਦੇ ਨੇ, ਲੇਕਿਨ ਉਹਨਾਂ ਵੱਲ ਨੂੰ ਕਿਸੇ ਦੀ ਵੀ ਕੋਈ ਵੀ ਬਾਅਦ ਦੇ ਵਿੱਚ ਮਦਦ ਨਹੀਂ ਕੀਤੀ ਜਾਂਦੀ, ਜਿਹੜੇ ਆਰੋਪ ਲਾਉਂਦੇ। ਹੋਰ ਵੀ ਅਸੀਂ ਗੱਲਬਾਤ ਕਰਾਂਗੇ। ਕੀ ਕਿਹਾ ਜਾਂਦਾ ਜਦੋਂ ਸਾਡੇ ਕੋਲੋਂ ਵੋਟਾਂ ਲੈਣ ਆਉਂਦੇ ਨੇ? ਮੰਨ ਲਓ ਹਰੇਕ ਪਾਰਟੀ ਇੱਥੇ ਵੋਟ ਲੈਣ ਆਉਂਦੀ ਹੈ।
हाँ, हर एक पार्टी आते, लेकिन
हाँ, हर एक पार्टी वोट लेने आती है, तुमको हम ऐसा करेगा वैसा करेगा, तुम हमको वोट दो। हाँ, तुमको मकान बना के देगा, नलका लगाएगा, तुम्हारी गौशाला को भी कोई सहारा बना के देगा, कुछ भी नहीं।
कुछ हमारी सुविधा नहीं करते।
40-50 साल हुआ हमको, या कुछ हमारा नहीं बनाए।
हमारी गाय धूप में रहते हैं, ठंडी में रहते हैं, ठंडी में रहते हैं, धूप
धूप में हमारी गाय है,
यहाँ पे मतलब कितने मेंबर, कितने बंदे रहते हैं और ਕਿਹੜੇ ਕਿਹੜੇ ਧਰਮ रहते हैं यहाँ?
में रहते हैं,
या कम से कम 100 से 150 ज्यादा है झुग्गी।
बहुत रहते हैं हमारे। हाँ
100 150 ਇੱਕ ਹੀ ਧਰਮ ਕਿਉਂ?
हाँ हाँ, एक ही धर्म के।
हाँ, एक ही धर्म के हम नहीं, हिंदू हम लोग तो पंडित जी हम लोग तो पंडित जी, हिंदू धर्म है हमारा।
हम हिंदू है, वो मुस्लिम उधर है, पंडित, हम हिंदू है। हाँ, हिंदू धर्म है।
ਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਜਦੋਂ ਵੋਟਾਂ ਦਾ ਸਮਾਂ ਹੁੰਦਾ ਆ, ਉਦੋਂ ਵੱਡੇ ਵੱਡੇ ਲੀਡਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਨੇ ਉਹਨਾਂ ਦੇ ਕਿ ਅਸੀਂ ਤੁਹਾਨੂੰ ਪੱਕੇ ਮਕਾਨ ਬਣਾ ਦਾਂਗੇ, ਇਹ ਜਿਹੜੀ ਜਗ੍ਹਾ ਹੈ ਇਹ ਪ੍ਰਾਈਵੇਟ ਆ, ਇਹ ਉਹਨਾਂ ਨੂੰ ਇੱਕ ਝਾਂਸਾ ਦਿੱਤਾ ਜਾਂਦਾ ਹੈ, ਲੇਕਿਨ ਬਾਅਦ ਦੇ ਵਿੱਚ ਉਹਨਾਂ ਦੀ ਕੋਈ ਸਾਰ ਨਹੀਂ ਲਿੱਤੀ ਜਾਂਦੀ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਇਸ ਟਾਈਮ ਇੱਥੇ ਲੋਕ ਗਰਮੀ ਦੇ ਵਿੱਚ ਕਿਵੇਂ ਜਾਨਵਰਾਂ ਵਾਂਗੂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਲਗਾਤਾਰ ਆਪਣੇ ਚੈਨਲ ਦੇ ਉੱਤੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਇਹ ਕਿਵੇਂ ਆਪਣਾ ਜੀਵਨ ਬਤੀਤ ਕਰ ਰਹੇ ਨੇ ਔਰ ਕੀ ਇਹਨਾਂ ਦਾ ਹਾਲ ਆ। ਗਰਮੀ ਦਾ ਸੀਜ਼ਨ ਆ ਤੇ ਇਸ ਟਾਈਮ ਜਿਹੜੀ ਕੜਕਦੀ ਧੁੱਪ ਦੇ ਵਿੱਚ ਲੋਕ ਕਿਵੇਂ ਗੁਜ਼ਾਰਾ ਕਰ ਰਹੇ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੰਨਾ ਬੁਰਾ ਹਾਲ ਆ ਇਸ ਟਾਈਮ ਜਿਹੜੇ ਝੁੱਗੀ ਝੌਂਪੜੀ ਦੇ ਵਿੱਚ ਲੋਕ ਰਹਿ ਰਹੇ ਨੇ। ਲੇਕਿਨ ਇਸ ਗਰਮੀ ਤੋਂ ਬਚਣ ਲਈ ਅਕਸਰ ਆਪਾਂ ਦੇਖਦੇ ਹਾਂ ਕਿ ਕੂਲਰ ਏਸੀ ਵੀ ਕਈ ਵਾਰ ਘੱਟ ਪੈ ਜਾਂਦੇ ਨੇ ਇਸ ਗਰਮੀ ਤੋਂ ਬਚਣ ਲਈ, ਲੇਕਿਨ ਬਿਨਾਂ ਪੱਖਿਆਂ ਤੋਂ ਜਿਹੜੇ ਗੁਜ਼ਾਰਾ ਕਰ ਰਹੇ ਨੇ ਇਸ ਟਾਈਮ ਉਹਨਾਂ ਦੇ ਕੀ ਹਾਲਾਤ ਨੇ। ਅਕਸਰ ਉਹਨਾਂ ਦਾ ਕਹਿਣਾ ਆ ਕਿ ਜਦੋਂ ਇਲੈਕਸ਼ਨ ਆਉਂਦੇ ਨੇ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਸਾਡੇ ਨਾਲ, ਵੋਟਾਂ ਲੈਣ ਲਈ ਹਰ ਇੱਕ ਇੱਥੇ ਆਉਂਦਾ ਆ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਔਰ ਸਾਨੂੰ ਕੋਈ ਰਾਸ਼ਨ ਤੱਕ ਦਾ ਕੋਈ ਨਹੀਂ ਪੁੱਛਦਾ। ਲੋਕਡਾਊਨ ਦੇ ਵਿੱਚ ਅਸੀਂ ਕੂੜਾ ਕਰਕਟ ਚੱਕ ਕੇ ਆਪਣੀ ਜਿਹੜੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਕੀ ਹਾਲਾਤ ਨੇ ਔਰ ਕੀ ਕੀ ਬੋਲ ਰਹੇ ਨੇ। क्या नाम है आपका?
अनीसा।
क्या मुश्किल आ रही है आपको?
हम लोग में बहुत परेशानी आ रही है। हम लोग अब पन्नी चुन चुन के बैठ के रोटी बनाते, बेच के 100 रुपये 200 की बनती है तो बना लेते खाना। और कारोबार भी नहीं चल रहा। कोई आदमी लोग घर पे बैठे हुए हैं, कोई बच्चे लोग खाना पीने के लिए भूखा, कोई भी राशन भी नहीं देता। कितने सारे मीडिया वाले अभी आते हैं यहाँ पर, कुछ भी कोई भी नहीं सहायता करते यहाँ पर। जो आते हैं हाँ दे के जाते हैं, हाँ दे के जाते, सबके सहारे में बैठे रहते, कोई भी नहीं पूछने के लिए आते। बच्चे लोग धूप में परेशान होते हैं।
आपकी वोट बना हुआ है यहाँ?
नहीं, वोट नहीं
बना हुआ है।
वोट बना हुआ।
तो ਕੋਈ ਸਾਡੇ ਨਾਲ ਹੋਰ ਵੀ ਲੇਡੀਜ਼ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਕੀ ਵੋਟ ਬਣੀ ਹੋਈ ਹੈ ਤੁਹਾਡੀ ਇੱਥੇ?
हाँ, इधर भी राशन कार्ड भी बना रखा है और कोई आते हैं ऐसे ऐसे चले जाते हैं, ना कोई बताते हैं ना कोई शब्द देते हैं, ना कोई गरीब की देखते हैं ना सुनते हैं। ये घर में अगर धूप में मर रहे, देख लड़का भी पागल मेल है।
वोट मांगने आते हैं यहाँ पे?
हाँ, आते हैं।
तो क्या बोल के जाते हैं फिर जब वोट लेके जाते हैं? क्या
वोट ले जाते तो हमको कोई नहीं देता ना सुन, ले जाता है, लेके चले जाते हैं, दोबारा नहीं आते। अब क्या करें, हमारी कौन सुनता, गरीब की कोई नहीं सुनता।
तो क्या क्या मैसेज देना चाहते हो, क्या बोलना चाहते हो सरकार को?
सरकार से सरकार हमारी भी सेवा पानी करे जाके, ताकि हम भी गरीब तो उसके दुआ भी दें।
कोई इसका इलाज नहीं करवा रहा आप इधर देखो, इधर देखो,
हो गया इसका इलाज। इधर इधर आओ, इधर आओ, इधर देखो।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਲੋਕ ਕਿੰਨੇ ਪਰੇਸ਼ਾਨ ਨੇ ਔਰ
इसका कोई यहाँ कुछ नहीं है, ना इसकी यहाँ जमीन है ना कागज है, ये रस्सी से बंधा बेताब एक ये पागल है, एक लड़की पागल है और इनके पास खाने को रोटी नहीं, इसकी झुग्गी नहीं कोई यहाँ लगाने दे रहा।
हो गया।
अब ये कहाँ जाए? इसको सारे हिंदुस्तान मिलके मार डालो, इसका खून कर दो, ना ये होगी ना जगह मिलेगी।
ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿੰਨੇ ਜ਼ਿਆਦਾ ਲੋਕ ਇੱਥੇ ਪਰੇਸ਼ਾਨ ਨੇ। ਬੱਚੇ ਦਾ ਢਿੱਡ ਭਰਨ ਦੀ ਖਾਤਰ ਝੁੱਗੀਆਂ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ ਔਰ ਕੂੜਾ ਕਰਕਟ ਚੱਕ ਕੇ ਇੱਕ ਆਪਣਾ ਗੁਜ਼ਾਰਾ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇਸ ਟਾਈਮ ਜਿਹੜੀ ਕੜਕਦੀ ਧੁੱਪ ਦੇ ਵਿੱਚ ਅਸੀਂ ਖੁਦ ਖੜੇ ਹਾਂ ਤੇ ਲੇਕਿਨ ਜਿਹੜੀ ਧੁੱਪ ਆ ਉਹ ਬਰਦਾਸ਼ਤ ਨਹੀਂ ਹੋ ਰਹੀ। ਇਸ ਟਾਈਮ ਇੱਥੇ ਜਿਹੜੇ ਰਹਿ ਰਹੇ ਨੇ, ਰਹਿਣ ਲਈ ਮਜਬੂਰ ਨੇ ਲੋਕ, ਉਹਨਾਂ ਦਾ ਕੀ ਹਾਲ ਹੋਊਗਾ? ਨਾ ਤਾਂ ਇੱਥੇ ਕਿਸੇ ਨੂੰ ਕੋਈ ਕਰੋਨਾ ਚੈਕਿੰਗ ਲਈ ਕੋਈ ਆਇਆ ਵਾ ਤੇ ਨਾ ਹੀ ਇੱਥੇ ਕੋਈ ਦਵਾਈ ਦਾਰੂ ਦਾ ਅਰੇਂਜਮੈਂਟ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਾਫੀ ਇਹਨਾਂ ਦੇ ਬੋਟਾਂ ਵਗੈਰਾ ਵੀ ਬਣੀਆਂ ਹੋਈਆਂ ਨੇ। ਇਹ ਝੁੱਗੀ ਝੌਂਪੜੀ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ, ਕਾਫੀ ਜ਼ਿਆਦਾ ਪਰੇਸ਼ਾਨ ਨੇ। ਤਸਵੀਰਾਂ ਤੁਹਾਨੂੰ ਅਸੀਂ ਅਲੱਗ-ਅਲੱਗ ਥਾਵਾਂ ਦੀਆਂ ਦਿਖਾਉਂਦੇ ਰਹਿੰਦੇ ਹਾਂ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਰਕੇਸ਼ ਦੀ ਰਿਪੋਰਟ।